ਕਹਿੰਦੇ ਪੁਰਾਣੇ ਸਮਿਆਂ 'ਚ ਇੱਕ ਦਿਨ ਇੱਕ ਰਾਜਾ ਆਪਣੇ ਵਜ਼ੀਰ ਨਾਲ ਜੰਗਲ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਬੜਾ ਪੁਰਾਣਾ ਵਜ਼ੀਰ ਸੀ ਉਸ ਰਾਜੇ ਦਾ ਤੇ ਹਮੇਸ਼ਾ ਇਕੱਠੇ ਜਾਂਦੇ ਹੁੰਦੇ ਸੀ ਜਦੋਂ ਵੀ ਕਿਤੇ ਜਾਣਾ। ਅੱਜ ਜੰਗਲ ਵਿੱਚ ਸ਼ਿਕਾਰ ਖੇਡਦਿਆਂ ਖੇਡਦਿਆਂ ਕੁਦਰਤੀ ਨਾ ਰਾਜੇ ਦੀ ਉਂਗਲ ਤੇ ਉਹਦੀ ਆਪਣੀ ਹੋਈ ਕਿਰਪਾਨ ਵੱਜ ਗਈ ਤੇ ਇੱਕ ਉਂਗਲ ਉਹਦੀ ਕੱਟੀ ਗਈ। ਬੜਾ ਲਹੂ ਵਗਿਆ, ਬੜਾ ਦਰਦ ਹੋਇਆ ਤੇ ਵਜ਼ੀਰ ਕਹਿਣ ਲੱਗਾ, ਰਾਜਾ ਜੀ ਘਬਰਾਓ ਨਾ, ਰੱਬ ਜੋ ਕਰਦਾ ਚੰਗਾ ਹੀ ਕਰਦਾ, ਚੰਗਾ ਹੀ ਹੋਏਗਾ। ਰਾਜਾ ਕਹਿਣ ਲੱਗਾ ਵੀ ਮੇਰਾ ਇੰਨਾ ਖੂਨ ਡੁੱਲ ਗਿਆ, ਉਂਗਲ ਕੱਟੀ ਗਈ, ਇੰਨਾ ਦਰਦ ਹੋ ਰਿਹਾ ਹੈ, ਹੁਣ ਦੱਸ ਮੈਨੂੰ ਇਹਦੇ 'ਚ ਮੇਰਾ ਕਿਵੇਂ ਭਲਾ ਹੋਏਗਾ, ਇਹਦੇ 'ਚ ਰੱਬ ਨੇ ਕੀ ਚੰਗਾ ਕੀਤਾ? ਤੇ ਸਾਧ ਸੰਗਤ ਜੀ, ਰਾਜਾ ਬੜਾ ਗੁੱਸੇ 'ਚ ਆਇਆ ਵੀ ਵਜ਼ੀਰ ਨੇ ਬੜੀ ਗੁਸਤਾਖੀ ਕੀਤੀ ਹੈ, ਮੈਨੂੰ ਮੇਰੀ ਉਂਗਲ ਕੱਟੀ ਗਈ ਤੇ ਅੱਗੋਂ ਮੈਨੂੰ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਕਹਿ ਰਿਹਾ ਤੇ ਨਾਲੇ ਇਹਨੂੰ ਬੜਾ ਚਾਅ ਚੜ੍ਹਿਆ ਵੀ ਮੇਰੀ ਉਂਗਲ ਵੱਢੀ ਗਈ ਹੈ। ਵਾਪਸ ਆਏ ਤੇ ਰਾਜੇ ਨੇ ਨਾ ਉਸ ਆਪਣੇ ਵਜ਼ੀਰ ਨੂੰ ਕੈਦਖਾਨੇ 'ਚ ਸੁੱਟ ਦਿੱਤਾ ਬਈ ਇਹ ਤੇ ਮੇਰਾ ਬੁਰਾ ਮੰਗਦਾ, ਇਹ ਮੇਰਾ ਭਲਾ ਨਹੀਂ ਮੰਗਦਾ, ਇਹ ਮੇਰੀ ਉਂਗਲ ਵੱਢੀ ਗਈ ਤੇ ਮੇਰੇ ਤੇ ਸਗੋਂ ਖੁਸ਼ ਹੋਇਆ। ਕੁਝ ਕੁ ਸਾਲ ਦਾ ਸਮਾਂ ਲੰਘਿਆ। ਇੱਕ ਦਿਨ ਰਾਜਾ ਫਿਰ ਜੰਗਲ 'ਚ ਸ਼ਿਕਾਰ ਖੇਡਣ ਵਾਸਤੇ ਗਿਆ। ਨਾਲ ਇਹਦੇ ਸੈਨਿਕ ਵੀ ਸਨ ਔਰ ਅੱਗੇ ਇੱਕ ਹਿਰਨ ਦਾ ਪਿੱਛਾ ਕਰਦਿਆਂ ਕਰਦਿਆਂ ਰਾਜਾ ਘੋੜੇ ਤੇ ਹੈ ਤੇ ਆਪਣੇ ਨਾਲ ਦੇ ਸੈਨਿਕਾਂ ਨਾਲੋਂ ਦੂਰ ਅੱਗੇ ਜੰਗਲ 'ਚ ਚਲਿਆ ਗਿਆ। ਆਪਣੇ ਸੈਨਿਕਾਂ ਨਾਲੋਂ ਵਿਛੜ ਗਿਆ, ਅੱਗੇ ਦੂਰ ਚਲਾ ਗਿਆ, ਰਾਹ ਭਟਕ ਗਿਆ ਔਰ ਅੱਗੇ ਜਾਂਦਿਆਂ ਜਾਂਦਿਆਂ ਇੱਕ ਜੰਗਲ ਵਿੱਚ ਰਹਿਣ ਵਾਲੇ ਕਬੀਲੇ ਨੇ ਇਹਨੂੰ ਪਕੜ ਲਿਆ। ਉਸ ਜੰਗਲ ਵਿੱਚ ਬਹੁਤ ਸਾਰੇ ਕਬੀਲੇ ਰਹਿੰਦੇ ਸਨ ਜਿਹੜੇ ਜੰਗਲ ਵਿੱਚ ਹੀ ਰਹਿੰਦੇ ਸਨ ਤੇ ਉਹਨਾਂ ਨੇ ਰਾਜੇ ਨੂੰ ਪਕੜ ਲਿਆ ਤੇ ਇਹ ਦੂਜੇ ਰਾਜੇ ਦੇ ਰਾਜ ਵਿੱਚ ਚਲਾ ਗਿਆ ਸੀ ਤੇ ਉਹਨਾਂ ਨੇ ਪਕੜ ਕੇ ਇਹਨੂੰ ਬੰਦੀ ਬਣਾ ਲਿਆ ਤੇ ਆਪਣੇ ਨਗਰ 'ਚ ਲੈ ਗਏ। ਉਹ ਕਹਿਣ ਲੱਗੇ ਬਈ ਕੁਝ ਦਿਨ ਬਾਅਦ ਅਸੀਂ ਜਦੋਂ ਆਪਣੇ ਜਿਹੜੇ ਵੀ ਉਹ ਦੇਵਤੇ ਦੀ ਪੂਜਾ ਕਰਦੇ ਸੀ ਵੀ ਉੱਥੇ ਜਦੋਂ ਬਲੀ ਦੇਣੀ ਹੈ ਆਪਣੇ ਉਸ ਦੇਵਤੇ ਦੀ ਜਿਹੜੀ ਪੂਜਾ ਵਾਲੀ ਜਗ੍ਹਾ ਹੈ ਤੇ ਜਿੱਥੇ ਉੱਥੇ ਬਲੀ ਦੇਣੀ ਹੈ ਤੇ ਇਹ ਜਿਹੜਾ ਇਹ ਬੰਦਾ ਬਾਹਰੋਂ ਆਇਆ ਇਹਨੂੰ ਪਕੜ ਕੇ ਲਿਆਂਦਾ ਤੇ ਇਹਦੀ ਬਲੀ ਉੱਥੇ ਅਸੀਂ ਦਿਆਂਗੇ ਤੇ ਸਾਡਾ ਦੇਵਤਾ ਬੜਾ ਖੁਸ਼ ਹੋਏਗਾ। ਚਲੋ ਜੀ, ਉਹ ਦਿਨ ਆ ਗਿਆ ਜਿੱਦਣ ਬਲੀ ਦਿੱਤੀ ਜਾਣੀ ਸੀ। ਉਹ ਕਬੀਲੇ ਦੇ ਲੋਕ ਬੜੇ ਤਿਆਰ ਹੋ ਕੇ ਕਈ ਸੌ ਦੀ ਗਿਣਤੀ ਵਿੱਚ ਉੱਥੇ ਆ ਗਏ, ਕਿਉਂਕਿ ਹਰ ਸਾਲ ਉਹ ਆਪਣਾ ਇਹ ਦਿਨ ਮਨਾਉਂਦੇ ਹੁੰਦੇ ਸੀ। ਰਾਜੇ ਨੂੰ ਵੀ ਲਿਆਂਦਾ ਗਿਆ, ਰਾਜੇ ਨੂੰ ਚੰਗੇ ਕੱਪੜੇ ਪਵਾਏ ਗਏ ਵੀ ਅੱਜ ਦੇਵਤੇ ਦੀ ਮੂਰਤੀ ਦੇ ਸਾਹਮਣੇ ਇਹਦੀ ਬਲੀ ਦਿਆਂਗੇ। ਪਰ ਜਦੋਂ ਉੱਥੇ ਲਿਆਂਦਾ ਗਿਆ ਤੇ ਜਲਾਦ ਜਦੋਂ ਬਲੀ ਦੇਣ ਲੱਗਾ ਤੇ ਉਹਨੇ ਵੇਖਿਆ ਵੀ ਇਹ ਇਸ ਬੰਦੇ ਦੀ ਤਾਂ ਇੱਕ ਉਂਗਲ ਕੱਟੀ ਹੋਈ ਹੈ, ਇਹ ਤੇ ਅਧੂਰਾ ਹੈ, ਕਿਉਂਕਿ ਇਹਦਾ ਸਰੀਰ ਪੂਰਾ ਨਹੀਂ ਤੇ ਅਧੂਰੇ ਸਰੀਰ ਦੀ ਬਲੀ ਦਿੱਤੀ ਨਹੀਂ ਜਾ ਸਕਦੀ। ਜੇ ਅਧੂਰੇ ਸਰੀਰ ਦੀ ਬਲੀ ਦੇ ਦਿਆਂਗੇ ਤੇ ਫਿਰ ਦੇਵਤਾ ਨਾਰਾਜ਼ ਹੋਏਗਾ।
ਇਸ ਕਰਕੇ ਇਹਦੀ ਬਲੀ ਨਹੀਂ ਹੋ ਸਕਦੀ, ਇਹਨੂੰ ਛੱਡ ਦਿਓ। ਰਾਜੇ ਨੂੰ ਛੱਡ ਦਿੱਤਾ। ਰਾਜਾ ਵਾਪਸ ਆਇਆ ਤੇ ਰਾਜ ਸੋਚਦਾ ਹੁੰਦਾ ਹੈ ਵੀ ਜੇ ਮੇਰੀ ਉਂਗਲ ਨਾ ਕੱਟੀ ਹੁੰਦੀ ਤੇ ਅੱਜ ਮੇਰੀ ਗਰਦਨ ਕੱਟੀ ਜਾਣੀ ਸੀ, ਅੱਜ ਮੇਰੀ ਬਲੀ ਦੇ ਦਿੱਤੀ ਜਾਣੀ ਸੀ, ਮੇਰੀ ਉਂਗਲ ਕੱਟੀ ਹੋਈ ਸੀ ਤਾਂ ਮੇਰਾ ਬਚਾਅ ਹੋ ਗਿਆ। ਤੇ ਜਿਹੜੇ ਵਜ਼ੀਰ ਨੂੰ ਮੈਂ ਬੰਦੀਖਾਨੇ 'ਚ ਪਾਇਆ ਹੋਇਆ ਹੈ, ਉਹਨੇ ਤੇ ਕਈ ਸਾਲ ਪਹਿਲਾਂ ਹੀ ਕਿਹਾ ਸੀ ਜਦੋਂ ਉਂਗਲ ਕੱਟੀ ਗਈ ਸੀ ਵੀ ਰੱਬ ਜੋ ਕਰਦਾ ਚੰਗਾ ਹੀ ਕਰਦਾ। ਉਹਨੇ ਤੇ ਪਹਿਲਾਂ ਹੀ ਇਹ ਕਿਹਾ ਸੀ, ਪਰ ਮੈਂ ਉਹਦੇ ਨਾਲ ਚੰਗਾ ਸਲੂਕ ਨਹੀਂ ਕੀਤਾ। ਇਹ ਵਾਪਸ ਆਇਆ ਤੇ ਇਹਦੇ ਰਾਜ ਦੇ ਲੋਕ ਵੀ ਬੜੇ ਪ੍ਰਸੰਨ ਹੋਏ ਵੀ ਕਿੰਨੇ ਦਿਨਾਂ ਤੋਂ ਹੀ ਰਾਜਾ ਗੁਆਚਿਆ ਹੋਇਆ ਸੀ, ਚਲੋ ਵਾਪਸ ਆ ਗਿਆ। ਸਾਰੇ ਰਾਜ ਦੇ ਲੋਕਾਂ ਨੂੰ ਬੜਾ ਚਾਅ ਚੜ੍ਹਿਆ ਤੇ ਰਾਜਾ ਸਿੱਧਾ ਬੰਦੀਖਾਨੇ 'ਚ ਗਿਆ ਤੇ ਜਾ ਕੇ ਉਸ ਵਜ਼ੀਰ ਨੂੰ ਬਾਹਰ ਕੱਢਿਆ ਤੇ ਉਹਦੇ ਕਦਮਾਂ 'ਚ ਸਿਰ ਧਰ ਕੇ ਕਹਿਣ ਲੱਗਾ ਵੀ ਅੱਜ ਮੈਨੂੰ ਪਤਾ ਲੱਗਾ ਜਿਹੜੀ ਤੂੰ ਕਈ ਸਾਲ ਪਹਿਲਾਂ ਇਹ ਗੱਲ ਕਹੀ ਸੀ ਨਾ ਵੀ ਜੋ ਪ੍ਰਮਾਤਮਾ ਬੰਦੇ ਦੀ ਜ਼ਿੰਦਗੀ 'ਚ ਕਰਦਾ ਚੰਗੇ ਲਈ ਹੀ ਕਰਦਾ, ਤੇ ਅੱਜ ਮੈਨੂੰ ਸਮਝ ਆਈ ਹੈ ਬਈ ਉਹ ਕਦੇ ਜੋ ਮੇਰੀ ਉਂਗਲ ਕੱਟੀ ਗਈ ਸੀ ਚੰਗੇ ਲਈ ਹੀ ਕੱਟੀ ਗਈ ਸੀ, ਅੱਜ ਮੈਨੂੰ ਪਤਾ ਲੱਗਾ। ਤੇ ਵਜ਼ੀਰ ਕਹਿਣ ਲੱਗਾ ਇਹ ਗੱਲ ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹੀ ਸੀ। ਫਿਰ ਰਾਜਾ ਕਹਿਣ ਲੱਗਾ ਵੀ ਚਲੋ ਉਹ ਤੇ ਮੇਰੇ ਲਈ ਚੰਗਾ ਹੋਇਆ ਸੀ ਵੀ ਉਂਗਲ ਕੱਟੀ ਗਈ, ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੇਰੇ ਨਾਲ ਤੇ ਚੰਗਾ ਹੋਇਆ ਸੀ ਪਰ ਤੇਰੇ ਨਾਲ ਕਿਵੇਂ ਮਾੜਾ ਹੋ ਗਿਆ ਵੀ ਤੈਨੂੰ ਮੈਂ ਬੰਦੀਖਾਨੇ 'ਚ ਪਾ ਦਿੱਤਾ। ਮੈਂ ਤੇ ਬਚ ਗਿਆ ਪਰ ਉਸ ਉਂਗਲ ਕੱਟੀ ਜਾਣ ਕਰਕੇ ਤੂੰ ਕਈ ਸਾਲਾਂ ਦੇ ਵਿੱਚ ਤੋਂ ਜੇਲ੍ਹ ਦੇ ਵਿੱਚ ਹੈ। ਵਜ਼ੀਰ ਮੁਸਕਰਾ ਕੇ ਕਹਿਣ ਲੱਗਾ ਰੱਬ ਜੋ ਕਰਦਾ ਚੰਗਾ ਹੀ ਕਰਦਾ, ਤੇ ਮੈਂ ਅੱਜ ਵੀ ਇਸ ਗੱਲ ਨੂੰ ਬਾਰ-ਬਾਰ ਦੁਹਰਾਉਂਦਾ ਕਿ ਜੋ ਕਰਦਾ ਚੰਗਾ ਹੀ ਕਰਦਾ। ਜਿਵੇਂ ਤੁਹਾਡੀ ਉਂਗਲ ਕੱਟੀ ਗਈ ਸੀ ਤੇ ਤੁਸੀਂ ਤਾਂ ਬਚ ਗਏ ਵੀ ਤੁਹਾਡੀ ਉਂਗਲ ਕੱਟੀ ਹੋਈ ਸੀ, ਤੁਹਾਡੀ ਬਲੀ ਨਹੀਂ ਹੋਈ, ਤੇ ਜੇ ਤੁਸੀਂ ਮੈਨੂੰ ਬੰਦੀਖਾਨੇ 'ਚ ਨਾ ਪਾਉਂਦੇ ਤੇ ਤੁਹਾਡੇ ਨਾਲ ਕਿਹਨੇ ਹੋਣਾ ਸੀ? ਰਾਜਾ ਕਹਿਣ ਲੱਗਾ ਤੂੰ ਹੋਣਾ ਸੀ, ਕਿਉਂਕਿ ਹਮੇਸ਼ਾ ਸ਼ੁਰੂ ਤੋਂ ਜਦੋਂ ਵੀ ਕਿਤੇ ਜੰਗਲ 'ਚ ਜਾਣਾ ਜਾਂ ਜਿੱਥੇ ਵੀ ਜਾਣਾ ਤੂੰ ਹਮੇਸ਼ਾ ਮੇਰੇ ਨਾਲ ਹੁੰਦਾ ਸੈਂ। ਤੇ ਵਜ਼ੀਰ ਕਹਿਣ ਲੱਗਾ ਜੇ ਮੈਂ ਤੁਹਾਡੇ ਨਾਲ ਹੁੰਦਾ, ਤੁਸੀਂ ਤਾਂ ਉਂਗਲ ਕੱਟੀ ਕਰਕੇ ਬਚ ਗਏ ਸੀ ਤੇ ਫਿਰ ਮੇਰੀ ਬਲੀ ਦਿੱਤੀ ਜਾਣੀ ਸੀ, ਪਰ ਮੈਂ ਅੱਜ ਕਿਵੇਂ ਬਚ ਗਿਆ? ਕਿਉਂਕਿ ਮੈਨੂੰ ਤੁਸੀਂ ਬੰਦੀਖਾਨੇ 'ਚ ਪਾ ਦਿੱਤਾ ਸੀ। ਦੋਨਾਂ ਦਾ ਬਚਾਅ ਹੋ ਗਿਆ। ਵੇਖੋ ਵਜ਼ੀਰ ਦਾ ਮਾਈਂਡਸੈਟ ਹੀ ਇਸ ਤਰ੍ਹਾਂ ਦਾ ਹੈ, ਉਹਨੂੰ ਰਾਜੇ ਦੀ ਉਂਗਲ ਕੱਟੀ ਜਾਣ ਵਿੱਚ ਵੀ ਲੱਗਾ ਵੀ ਜੋ ਰੱਬ ਕਰਦਾ ਚੰਗਾ ਕਰਦਾ, ਤੇ ਇੰਨੇ ਸਾਲ ਦੀ ਜੇਲ੍ਹ ਕੱਟ ਕੇ ਵੀ ਕਹਿੰਦਾ ਜੋ ਰੱਬ ਕਰਦਾ ਚੰਗਾ ਹੀ ਕਰਦਾ। ਮਾਈਂਡਸੈਟ ਹੈ ਨਾ, ਥੋਟ ਪ੍ਰੋਸੈਸ ਹੈ ਨਾ, ਇਸ ਤਰ੍ਹਾਂ ਦੇ ਵਿਚਾਰ ਹਮੇਸ਼ਾ ਅੰਦਰ ਚੱਲਦੇ ਰਹਿੰਦੇ ਨੇ।